ਧਰਮਪ੍ਰੀਤ, ਤੇਰਾ ਤਾਂ ਕਿੰਨਾ ਨਾਂ ਸੀ ਯਾਰ, ਦੁਨੀਆ ਜਾਣਦੀ ਆ ਤੈਨੂੰ, ਹਨਾ?
ਹਾਂਜੀ ਹਾਂਜੀ।
ਤੂੰ ਤਾਂ ਉਹਦੇ ਚ ਆਉਂਦਾ ਰਿਹਾ, YouTube ਤੇ ਮੈਂ ਦੇਖਦਾ ਸੀ ਤੈਨੂੰ, Facebook ਤੇ।
ਹਾਂ, ਹਾਂਜੀ ਹਾਂਜੀ।
ਤੂੰ ਦੁਬਾਰਾ ਉੱਠ ਕੇ ਖੜਾ ਹੋਣਾ, ਠੀਕ ਆ?
ਹਾਂਜੀ ਹਾਂਜੀ।
ਆਪਾਂ ਦੁਬਾਰਾ ਫੇਰ ਉਵੇਂ ਹੀ ਸਾਰਾ ਕੁਝ ਕਰਨਾ, ਤੂੰ ਫਿਕਰ ਨਹੀਂ ਕਰਨਾ ਜਮਾ।
ਹਾਂਜੀ ਹਾਂਜੀ।
ਦਾਤਾ ਮਿਹਰ ਕਰੂਗਾ, ਤੂੰ ਦੇਖੀ ਚੱਲੀ, ਦੁਨੀਆ
ਗੁੱਡੀਆਂ ਹੱਥ ਲਾ,
ਹਾਂਜੀ
ਤੈਨੂੰ ਦੁਬਾਰਾ ਦੇਖੂਗੀ, ਤੈਨੂੰ ਸੁਣੂਗੀ, ਠੀਕ ਆ? ਨਹੀਂ ਨਹੀਂ, ਪੈਰੀਆਂ ਤੇ ਨਹੀਂ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰਮਾਤਮਾ ਨੇ ਕਰਨਾ।
ਗੁੱਡੀਆਂ ਹੱਥ ਲਾ। ਆਹ ਤੋਂ ਹੀ ਸਭ ਮੈਨੂੰ ਫੇਰ ਖੜਨਾ ਉੱਥੇ।
ਤੂੰ ਪੁੱਤ ਦੁਬਾਰਾ
ਇਹਨਾਂ ਨਾ ਮੈਂ ਤੁਹਾਡੇ ਪਾਸ ਲਈ ਕਿਹਾ ਤਾਂ ਮੈਨੂੰ ਖੜਨਾ ਉੱਥੇ ਫੇਰ।
ਸਭ ਕੁਝ ਮਹਾਰਾਜ ਕਰਨਗੇ, ਹਨਾ? ਉਸ ਅਕਾਲ ਪੁਰਖ ਵਾਹਿਗੁਰੂ ਨੇ ਕਰਨਾ ਪੁੱਤ।
ਹਾਂਜੀ।
ਤੇ ਪਰ ਤਕੜਾ ਹੋ, ਟੈਨਸ਼ਨ ਨਹੀਂ ਲੈਣੀ, ਤੇਰਾ ਭਰਾ ਤੇਰੇ ਨਾਲ ਆ, ਅਸੀਂ ਤੇਰੇ ਨਾਲ ਆ, ਠੀਕ ਆ? ਸਾਨੂੰ ਤੇਰੇ ਨਾਲ ਇਹੀ ਹਮਦਰਦੀ ਹੈ ਵੀ ਤੂੰ ਸਾਡਾ ਭਰਾ ਵਾ, ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਕਿਸੇ ਚੀਜ਼ ਦੀ ਲੋੜ ਨਹੀਂ। ਤੇਰੇ ਨਾਲ ਲੋਕਾਂ ਨੇ ਲਾਲਚ ਨੂੰ ਵਰਤਿਆ, ਤੈਨੂੰ ਵਰਤ ਕੇ ਛੱਡਿਆ। ਸਾਡੇ ਕੋਲੇ ਇੱਥੇ ਜੇ ਤੈਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਭੇਜਿਆ ਤਾਂ ਸਾਡੀ ਵੀ ਮਹਾਰਾਜ ਸੱਚੇ ਪਾਤਸ਼ਾਹ ਨੇ ਡਿਊਟੀ ਲਾਈ ਆ ਵੀ ਅਸੀਂ ਆਪਦੇ ਭਰਾ ਨੂੰ ਬਰਾਬਰ ਕਰੀਏ, ਦੁਬਾਰਾ ਉੱਠ ਕੇ ਖੜਾ ਹੋ, ਠੀਕ ਆ? ਕਿ ਮਾਂ ਪਿਓ ਦਾ ਤੇਰੇ ਤੋਂ ਬਿਨਾਂ ਕੌਣ ਸਹਾਰਾ ਵਾ?
ਹਾਂਜੀ, ਨਹੀਂ ਨਹੀਂ, ਕੋਈ ਨਹੀਂ।
ਹੈ ਕੋਈ ਨਹੀਂ ਨਾ, ਤੂੰ ਹੀ ਸਾਂਭਣਾ ਨਾ ਇਹਨਾਂ ਨੂੰ।
ਹਾਂਜੀ। ਹਾਂਜੀ ਹਾਂਜੀ।
ਹਾਂ, ਇਹ ਕੌਣ ਆ? ਇਹ ਕੌਣ ਆ?
ਹਾਂਜੀ, ਇਹ ਮੰਮੀ ਹੈ।
ਮੰਮੀ ਨੂੰ ਉੱਠ ਖੜੀ ਹੋ ਭੈਣ, ਤੂੰ ਫਿਕਰ ਨਾ ਕਰ, ਰੋਣਾ ਨਹੀਂ ਹੁਣ, ਅਸੀਂ ਤੇਰੇ ਭਰਾ ਵਾਂ, ਇਹ ਸਾਡਾ ਭਾਣਜਾ ਵਾ ਕਹਿ ਲਾ ਚਾਹੇ, ਠੀਕ ਆ? ਫਿਕਰ ਨਹੀਂ ਕਰਨਾ ਜਮਾ, ਨਾ ਨਾ, ਰੋਣਾ ਨਹੀਂ ਮੇਰੀ ਭੈਣ ਨੇ। ਬਾਬਾ ਜੀ ਮਿਹਰ ਕਰਨਗੇ ਸੱਚੇ ਪਾਤਸ਼ਾਹ ਨੇ। ਕਈ ਵਾਰੀ ਸੂਲੀ ਵੀ ਸੂਲ ਬਣ ਜਾਂਦੀ ਹੈ। ਜਿਹੜੀ ਇਹਦੀ ਤਕਲੀਫ ਸੀ ਨਾ, ਦੁੱਖ ਸੀਗਾ ਜਿਹੜਾ, ਉਹ ਮਹਾਰਾਜ ਨੇ ਜਿਹੜਾ ਦਿੱਤਾ, ਕੋਈ ਗੱਲ ਨਹੀਂ, ਸ਼ਾਇਦ ਕੋਈ ਵੱਡੇ ਦੁੱਖ ਤੋਂ ਆਪਾਂ ਨੂੰ ਛੋਟੇ ਦੁੱਖ ਨਾਲ ਸਾਰ ਲਿਆ ਬਾਬੇ ਨੇ, ਹਨਾ? ਤੇ ਫਿਕਰ ਨਾ ਕਰੋ, ਇਹਨੇ ਠੀਕ ਹੋ ਜਾਣਾ ਜਮਾ। ਧਰਮਪ੍ਰੀਤ ਨੇ ਤਾਂ ਦੁਬਾਰਾ ਫੇਰ ਉਦਾਂ ਹੀ ਦੁਨੀਆ ਨੂੰ ਹਸਾਇਆ ਕਰਨਾ। ਜੇ ਤੂੰ ਹਿੰਮਤ ਹਾਰੇਂਗਾ ਨਾ, ਫੇਰ ਪੁੱਤ ਕੁਛ ਹੱਲ ਨਹੀਂ ਹੋਣਾ, ਹੌਸਲਾ ਰੱਖਣਾ ਬਸ। ਮੇਰੀ ਬੇਨਤੀ ਹੈ ਜੀ, ਪਹਿਲਾਂ ਤਾਂ ਫਤਿਹ ਬੁਲਾਉਂਦੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।
ਇਹ
ਦੀਨੇਵਾਲ।
ਦੀਨੇਵਾਲ ਪਿੰਡ ਤੋਂ ਧਰਮਜੀਤ ਆ ਪੁੱਤ,
ਧਰਮਪ੍ਰੀਤ।
ਪ੍ਰੀਤ।
ਧਰਮਪ੍ਰੀਤ ਸਿੰਘ, ਜਿਹਨੂੰ ਮੁੱਖ ਮੰਤਰੀ ਦੇ ਨਾਂ ਨਾਲ ਵੀ ਲੋਕ ਜਾਣਦੇ ਆ। ਪੰਜਾਬੀ ਭਾਸ਼ਾ ਜਿੱਥੇ ਜਿੱਥੇ ਵੀ ਹੈਗੀ ਆ, ਲੋਕ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਆ, ਉੱਥੇ ਤੱਕ ਇਹਨੂੰ ਲੋਕ ਜਾਣਦੇ ਸੀ। ਚਾਹੇ ਲੋਕ ਮਜ਼ਾਕੀਆ ਤੌਰ ਤੇ ਸੀ, ਚਾਹੇ ਲੋਕ ਜਿਵੇਂ ਮਰਜ਼ੀ ਜਾਣਦੇ ਸੀ, ਪਰ ਇਸ ਬੰਦੇ ਨੂੰ ਜਾਣਦੇ ਸੀ ਲੋਕ। ਤੇ ਇਹਦੀ ਉਸੇ ਜਾਣ ਪਛਾਣ ਨੂੰ ਲੋਕਾਂ ਨੇ ਕੈਸ਼ ਵੀ ਕੀਤਾ। ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਮੈਂ ਉਹਨਾਂ ਨੂੰ ਇਹ ਨਹੀਂ ਕਹਿੰਦਾ ਵੀ ਉਹਨਾਂ ਨੇ ਗਲਤ ਕੀਤਾ। ਸ਼ਾਇਦ ਉਸ ਟਾਈਮ ਉਹਨਾਂ ਦੀ ਸੋਚ ਚੰਗੀ ਹੋਊਗੀ, ਚੰਗੇ ਲਈ ਕੀਤਾ ਹੋਊ, ਪਰ ਗਲਤ ਹੋ ਗਿਆ ਲਾ ਲਈਏ। ਪਰ ਅੱਜ ਇਸ ਟਾਈਮ ਮੁੱਖ ਮੰਤਰੀ ਦੀ ਹਾਲਤ, ਇਹ ਧਰਮਪ੍ਰੀਤ ਸਿੰਘ ਦੀ ਹਾਲਤ ਇਹ ਆ, ਤੁਸੀਂ ਵੀਡੀਓ ਦੇਖੋ ਕਿਵੇਂ ਰੱਸਿਆਂ ਨਾਲ ਬੰਨ੍ਹ ਕੇ ਰੱਖਿਆ ਹੋਇਆ ਸੀ ਘਰੇ। ਕਾਰਨ ਕੀ ਆ? ਕਾਰਨ ਇਹ ਆ ਵੀ ਇਹ ਸਿੱਧਾ ਸਾਦਾ ਬੰਦਾ ਸੀ, ਇਹਨੂੰ ਇੱਕਦਮ ਇੰਨਾ ਜ਼ਿਆਦਾ ਫੇਮ ਮਿਲ ਗਿਆ ਔਰ ਉਸ ਫੇਮ ਤੋਂ ਬਾਅਦ ਘਰ ਦੇ ਵਿੱਚ ਰੋਟੀ ਫੇਰ ਵੀ ਨਹੀਂ ਪੱਕਦੀ ਹੋਈ, ਘਰ ਦੀ ਛੱਤ ਵੀ ਪ੍ਰੋਪਰ ਨਹੀਂ ਬਣਾ ਪਾਈ। ਅੱਜ ਉਹਨੂੰ ਵੀ ਢਾਉਣ ਨੂੰ ਫਿਰਦਾ ਵੀ ਮੈਂ ਉਹ ਢਾਹ ਦੇਣੀ ਆ। ਜਿਹੜੀਆਂ ਇਹਦੀਆਂ ਆਪਣੀਆਂ ਕੋਈ ਇੱਛਾਵਾਂ ਸੀਗੀਆਂ ਵੀ ਮੈਂ ਆਪਣੇ ਮਾਂ-ਬਾਪ ਲਈ ਇਹ ਕਰੂੰ, ਮੈਂ ਘਰ ਬਣਾਊਂ, ਜਾਂ ਉਹ ਸਾਰੀਆਂ ਇੱਛਾਵਾਂ ਇਹਦੀਆਂ ਮਿੱਟੀ ਹੋ ਗਈਆਂ। ਤੇ ਅੱਜ ਧਰਮਪ੍ਰੀਤ ਡਿਪਰੈਸ਼ਨ ਚਲਾ ਗਿਆ। ਉਹਨਾਂ ਦਾ ਜਵਾਈ ਆ ਪ੍ਰਭਜੀਤ ਸਿੰਘ ਵੀਰ ਦਾ ਸਾਨੂੰ ਫੋਨ ਆਇਆ, ਵੀਡੀਓ ਭੇਜੀ, ਰੱਸੀਆਂ ਨਾਲ ਬੰਨ੍ਹ ਕੇ ਮੰਜੇ ਤੇ ਪਾਈ ਬੈਠਾ ਸੀ। ਕਹਿੰਦਾ ਬਾਈ ਮੰਮੀ ਨੂੰ ਮਾਰਦਾ, ਡੈਡੀ ਨੂੰ ਮਾਰਦਾ, ਲੋਕਾਂ ਦੇ ਮਾਰਦਾ, ਲੋਕ ਇਹਦੇ ਮਾਰਦੇ ਆ, ਵੀ ਜਾਂ ਤਾਂ ਇਹ ਮਰ ਜੂ ਜਾਂ ਇਹ ਕਿਸੇ ਨੂੰ ਮਾਰ ਦੂਗਾ, ਵੀ ਬੇਨਤੀ ਆ ਕੋਈ ਹੱਲ ਕਰੋ। ਅਸੀਂ ਵੀਰ ਉਹਨਾਂ ਨੂੰ ਜਦੋਂ ਹੀ ਫੋਨ ਕੀਤਾ ਵੀ ਤੁਸੀਂ ਇੱਥੇ ਲੈ ਆਓ। ਪ੍ਰਭਜੀਤ ਕਹਿੰਦਾ ਵੀਰੇ ਵੀ ਇਸ ਟਾਈਮ ਹਾਲਾਤ ਇਦਾਂ ਦੇ ਆ ਵੀ ਮੈਂ ਵੀ ਕੰਮ ਕਰਦਾ, ਜੌਬ ਛੱਡ ਕੇ ਆਇਆ, ਵੀ ਜਿੰਨੇ ਪੈਸੇ ਸੀ ਅਸੀਂ 15-16 ਦਿਨ ਇਹਨੂੰ ਹਸਪਤਾਲ 'ਚ ਦਾਖਲ ਰੱਖਿਆ, ਉਹ ਵੀ ਸਾਰੇ ਲੱਗ ਗਏ ਆ, ਵੀ ਗੱਡੀ ਦਾ ਕਿਰਾਇਆ ਦੇਣ ਨੂੰ ਵੀ ਪੈਸੇ ਹੈ ਨਹੀਂਗੇ। ਅਸੀਂ ਵੀਰ ਨੂੰ ਕਿਹਾ ਵੀ ਤੂੰ ਗੱਡੀ ਕਿਰਾਏ ਤੇ ਕਰਾ ਲਾ, ਸਾਡੀ ਗੱਲ ਕਰਾ ਦੇ, ਅਸੀਂ ਕਿਰਾਇਆ ਇੱਥੇ ਆਇਆਂ ਨੂੰ ਦੇ ਦਾਂਗੇ, ਤੁਸੀਂ ਗੱਡੀ ਕਰਾ ਲਿਆਓ। ਤੇ ਪਿੰਡ ਦੇ ਵਿੱਚ ਇੱਕੋ ਹੀ ਗੱਡੀ, ਉਹ ਵੀ ਬਰਾਤ ਗਈ ਹੋਈ ਸੀ, ਗੱਡੀ ਨਹੀਂ ਮਿਲੀ। ਫਿਰ ਇਹਨਾਂ ਨੇ ਵੀਰ ਨਾਲ ਗੱਲ ਕੀਤੀ, ਵੀਰ ਨੇ ਨਵਾਂ ਗੁਰਮੀਤ ਸਿੰਘ ਨੇ ਆਟੋ ਲਿਆ, ਹਜੇ ਪਹਿਲਾ ਹੀ ਗੇੜਾ। ਇਹ ਵੀ ਚੰਗੀ ਗੱਲ ਆ, ਵਾਹਿਗੁਰੂ ਨੇ ਇਹਨੂੰ ਸੇਵਾ ਬਖਸ਼ੀ ਜਿਹੜੀ ਇਸ ਲੋੜਵੰਦ ਨੂੰ ਇੱਥੇ ਤੱਕ ਲੈ ਕੇ ਆਇਆ। ਤੇ ਵੀਰ ਦਾ ਜਿਹੜਾ ਕਿਰਾਇਆ ਭਾੜਾ ਉਹ ਅਸੀਂ ਦੇਵਾਂਗੇ। ਪਰ ਗੱਲ ਇੱਥੇ ਇਹ ਆ ਵੀ ਅੱਜ ਪਰਿਵਾਰ ਇਹਨਾਂ ਹਾਲਾਤਾਂ 'ਚ ਚਲਿਆ ਗਿਆ ਜਿੱਥੇ ਕਰੋੜਾਂ ਰੁਪਈਆ, ਲੱਖਾਂ ਰੁਪਈਆ ਇਹ ਬੱਚਾ ਸੋਸ਼ਲ ਮੀਡੀਆ ਰਾਹੀਂ ਪਤਾ ਨਹੀਂ ਕਿੰਨੇ ਲੋਕਾਂ ਨੂੰ ਕਮਾ ਕੇ ਦੇ ਆਇਆ। ਕਿਉਂਕਿ ਜਿੰਨਾ ਇਹਦਾ ਨਾਮ ਸੀਗਾ ਤੇ ਉਸ ਨਾਮ ਦੇ ਮੁਤਾਬਕ ਇਹਦੇ ਕੋਲੇ ਅੱਜ ਬਚਿਆ ਕੀ ਆ? ਡਿਪਰੈਸ਼ਨ। ਇਹਨੂੰ ਮਿਲਿਆ ਕੀ ਆ? ਰੱਸੇ ਬੰਨੇ ਹੋਏ ਜਿਹੜੇ ਲੱਤਾਂ ਨੂੰ, ਬਾਹਾਂ ਨੂੰ ਇਹਦੀਆਂ ਨੂੰ। ਮਾਂ ਪਿਓ ਹੱਥ ਜੋੜੀ ਖੜੇ ਆ, ਉਹਨਾਂ ਕੋਲੇ ਕੀ ਪੱਲੇ ਪਿਆ? ਇਦੋਂ ਤਾਂ ਇਹਨਾਂ ਦਾ ਪੁੱਤ ਪਲੱਸ 2 ਕਰਕੇ ਹਟਿਆ ਸੀ, ਕਿਤੇ ਸਿਕਿਉਰਿਟੀ ਗਾਰਡ ਲੱਗ ਜਾਂਦਾ, ਕਿਤੇ ਦਿਹਾੜੀ ਕਰ ਲੈਂਦਾ, ਕੋਈ ਮਿਸਤਰੀ ਦਾ ਕੰਮ ਸਿੱਖ ਲੈਂਦਾ, ਕੋਈ ਏਸੀਆਂ ਦਾ ਕੰਮ, ਕੋਈ ਫਰਿੱਜਾਂ ਦਾ ਕੰਮ ਸਿੱਖ ਲੈਂਦਾ, ਤਾਂ ਵੀ ਆਪਣੇ ਮਾਂ-ਬਾਪ ਦੀ ਵਧੀਆ ਸੇਵਾ ਕਰਦਾ, ਤਾਂ ਵੀ ਆਪਦਾ ਘਰ ਚਲਾਉਂਦਾ, ਵਿਆਹ ਹੋ ਜਾਂਦਾ। ਭੈਣ ਵਿਆਹੀ ਗਈ ਹੈ, ਇਹਦਾ ਵੀ ਵਿਆਹ ਹੋ ਜਾਣਾ ਸੀ। ਪਰ ਅੱਜ ਧਰਮਪ੍ਰੀਤ ਕੋਲੇ ਪੱਲੇ ਕੀ ਪਿਆ? ਲੋਕਾਂ ਦੀਆਂ ਟਿੱਚਰਾਂ, ਲੋਕਾਂ ਦੇ ਮਿਹਣੇ। ਅੱਜ ਜੇ ਡਿਪਰੈਸ਼ਨ 'ਚ ਗਿਆ, ਲੋਕਾਂ ਦੇ ਤਾਨੇ ਮਿਹਣਿਆਂ ਨੇ ਲੈ ਕੇ ਗਏ ਆ ਇਹਨੂੰ। ਜਿਹੜਾ ਲੋਕ ਮਜ਼ਾਕ ਕਰਦੇ ਸੀ, ਹੁਣ ਤੁਹਾਨੂੰ ਪਤਾ ਪਿੰਡਾਂ 'ਚ ਥੋੜੀ ਆਦਤ ਵੀ ਹੁੰਦੀ ਆ ਵੀ ਟਾਂਚ ਮਾਰ ਕੇ ਗੱਲ ਕਰਨੀ, ਚੱਕਵੀਂ ਗੱਲ ਕਰਨੀ, ਉਹ ਹੁਣ ਇਹ ਤੋਂ ਬਰਦਾਸ਼ਤ ਨਹੀਂ ਹੁੰਦੀ ਸੀ, ਉਹ ਇਹ ਤੋਂ ਸਹਾਰ ਨਹੀਂ ਸੀ ਹੁੰਦੀ। ਅੱਜ ਆਪਣਾ ਉਹ ਘਰ ਢਾਉਣ ਨੂੰ ਫਿਰਦਾ ਇਹ ਜਿਹੜਾ ਉਹ ਕਹਿੰਦੇ ਅਸੀਂ ਬਣਾ ਕੇ ਦਿੱਤਾ, ਕੰਪਨੀ ਵਾਲੇ ਕਹਿੰਦੇ ਜਿਹੜਾ, ਕਿਉਂ ਪਤਾ ਨਹੀਂ ਇਹਦੇ ਮਨ ਦੇ ਵਿੱਚ ਕੀ ਚੱਲ ਰਿਹਾ ਉਸ ਘਰ ਦੇ ਪ੍ਰਤੀ।
ਨਹੀਂ ਨਹੀਂ, ਉਹ ਵੇਚ ਦੇਣਾ ਥਾਂ।
ਵੇਚ ਦੇਣਾ?
ਹਾਂਜੀ।
ਕਿਉਂ ਪੁੱਤ?
ਨਹੀਂ ਨਹੀਂ, ਉਹ ਵੇਚ ਦੇਣਾ ਥਾਂ, ਉੱਥੇ ਨਾ ਪਿੰਡ ਬੜਾ ਹੈ।
ਅੱਛਾ, ਕੀ ਆ?
ਹਾਂਜੀ, ਉੱਥੇ ਸ਼ੈਤਾਨੀਆਂ ਬੜੀਆਂ ਕਰਦੇ ਮੇਰੇ ਨਾਲ।
ਕੀ ਕਰਦੇ ਆ ਪੁੱਤ?
ਹਾਂਜੀ ਹਾਂਜੀ, ਮੈਨੂੰ ਸ਼ਦਾਈ ਸਮਝਦੇ ਆ।
ਅੱਛਾ, ਪਿੰਡ ਦੇ ਲੋਕ?
ਹਾਂਜੀ। ਹਾਂ, ਮੇਰੇ ਉੱਤੇ ਚਾਰ ਚਾਰ ਜਾਣੇ ਇਕੱਠੇ ਹੋ ਕੇ ਪੈਂਦੇ ਆ ਇਕੱਲੇ ਦੇ ਉੱਤੇ।
ਅੱਛਾ,
ਹਾਂਜੀ।
ਮਾਰਦੇ ਤੈਨੂੰ?
ਹਾਂਜੀ ਹਾਂਜੀ।
ਠੀਕ ਆ। ਤੇ ਤੂੰ ਉਹਨਾਂ ਦਾ ਕੁਝ ਵਿਗਾੜਿਆ?
ਹਾਂਜੀ, ਨਹੀਂ, ਵਿਗਾੜਿਆ ਤਾਂ ਨਹੀਂ ਉਹਨਾਂ ਦਾ ਕੁਝ।
ਫਿਰ?
ਉਹ ਛੇੜਖਾਨੀ ਕਰ ਲੈਂਦੇ ਜਾਂਦੇ ਨੂੰ ਤੇ ਮੈਨੂੰ ਗੁੱਸਾ ਆਉਂਦਾ ਵਾ, ਮੁੜ ਕੇ ਮੈਂ ਵੀ ਹਥਿਆਰ ਲੈ ਕੇ ਜਾਂਦਾ ਵਾ।
ਹੂੰ ਹੂੰ।
ਹਾਂਜੀ।
ਫਿਰ ਲੜਾਈ ਹੋ ਜਾਂਦੀ ਹੈ, ਫਿਰ ਮਾਰਦੇ ਤੈਨੂੰ, ਕੁੱਟਦੇ ਆ।
ਹਾਂਜੀ। ਹਾਂਜੀ।
ਧਰਮਪ੍ਰੀਤ, ਜਿਵੇਂ ਹੁਣ ਤੂੰ ਉਦੋਂ ਸੋਸ਼ਲ ਮੀਡੀਆ ਤੇ ਕੰਮ ਕਰਦਾ ਸੀ, ਕੰਪਨੀ ਵਾਲਿਆਂ ਨੇ ਤੈਨੂੰ ਕਿੰਨਾ ਕੁ ਪੈਸਾ ਦਿੱਤਾ ਪੁੱਤ?
ਹਾਂਜੀ, ਨਹੀਂ, ਪੈਸਾ ਤਾਂ ਚਲੋ ਦਿੱਤਾ ਉਹਨਾਂ, 4-3 ਸਾਲ ਘਰੇ ਰੱਖਿਆ ਉਹਨਾਂ ਮੈਨੂੰ।
ਹੂੰ।
ਆਪਣੇ ਕੋਲ ਘਰੇ ਰੱਖਿਆ ਹੈ ਆਪਣੇ, ਉਹਨਾਂ ਨੇ ਰੋਟੀ ਪਾਣੀ ਖਵਾਇਆ, ਚਾਹ ਪਾਣੀ ਘਰਦਿਆਂ ਕੋ ਖਵਾਇਆ। ਤੇ ਮੁੜ ਕੇ 3 ਸਾਲ ਤੋਂ ਬਾਅਦ ਉਹਨਾਂ 2019, 24, 22, 21 ਤੇ 23 ਦੇ ਵਿੱਚ ਛੱਡਤਾ ਇਹ। ਹਾਂਜੀ, 23 ਦੇ ਵਿੱਚ ਛੱਡਿਆ ਸੀ ਉਹਨਾਂ ਨੇ ਮੈਨੂੰ। ਆਂਦੇ ਜਾ ਤੂੰ ਘਰ ਨੂੰ, ਆਂਦੇ 2-4 ਮਹੀਨੇ ਘਰੇ ਲਾਇਆ, ਤੈਨੂੰ ਲੈ ਜਾਂਗੇ।
ਠੀਕ ਹੈ ਪੁੱਤ।
ਬਾਅਦ ਚ ਫੋਨ ਹੀ ਨਹੀਂ ਚੁੱਕਿਆ ਉਹਨਾਂ।
ਹੂੰ। ਤੇ ਘਰ-ਬਾਰ ਕਿਹਨੇ ਪਾ ਕੇ ਦਿੱਤਾ ਤੇਰਾ?
ਘਰ ਬਾਰ ਤੇ ਚਲੋ ਪਹਿਲਾਂ ਆਪਣਾ ਇੱਕੋ ਕਮਰਾ ਹੈ ਬਾਲਿਆਂ ਵਾਲਾ, ਫਿਰ ਪੰਚਾਇਤ ਨੇ ਫੱਟਿਆਂ ਵਾਲੇ 2 ਲੈਂਟਰ ਕਰਤੇ, ਬਾਹਰੋਂ ਪਲਸਤਰ ਕਰਤੇ। ਘਰਦਿਆਂ ਦੇ ਅੰਦਰੋਂ ਪਲਸਤਰ ਕਰਾਵਾਂਗੇ, ਅਗਲੀ ਦੀਵਾਲੀ ਤੇ ਕਰਾਵਾਂਗੇ, ਅਗਲੀ ਤੇ ਕਰਾਵਾਂਗੇ। ਦੀਵਾਲੀਆਂ 10-15 ਲੰਘ ਗਈਆਂ, ਅੰਦਰੋਂ ਪਲਸਤਰ ਨਹੀਂ ਹੋਏ। ਫਿਰ ਉਹਨਾਂ ਜਿਹੜੇ 2 ਕਮਰੇ ਸੀ ਪਲਸਤਰ ਹੋਏ ਸੀ ਪੰਚਾਇਤ ਵਾਲੇ, ਉਹਨਾਂ ਗਾੜੀ ਬਰਾਂਡਾ ਪਾ ਤਾ ਤੇ ਗਾੜੀ ਰਸੋਈ ਬਣਾਤੀ ਵਿੱਚ ਨਿੱਕੀ ਜਿਹੀ, ਤੇ ਇੱਕ ਬਾਥਰੂਮ ਬਣਾ ਤੇ ਬਾਹਰ ਬਸ। ਅਜੇ ਪਲਸਤਰ ਕਰਕੇ ਖੜੇ ਕਰਤੇ ਆ, ਬੂਹੇ ਬਾਰੀਆਂ ਲਾਉਣ ਵਾਲੀਆਂ ਅਜੇ, ਅਜੇ ਫਰਸ਼ਾਂ ਪੈਣ ਵਾਲੀਆਂ।
ਹੂੰ। ਤੂੰ ਹੁਣ ਧਰਮਪ੍ਰੀਤ ਕੀ ਕਰਨਾ ਚਾਹੁੰਦਾ ਪੁੱਤ ਗਾਂਹ? ਕੀ ਸੋਚਦਾ ਮੈਂ ਕੀ ਕਰਨਾ?
ਮੈਂ ਤਾਂ ਸੋਚਦਾ ਇੱਥੋਂ ਉਹ ਘਰ ਵੇਚ ਕੇ ਇੱਥੇ ਲੁਧਿਆਣੇ ਥਾਂ ਲਈਏ ਕਿਤੇ।
ਹੂੰ। ਫੇਰ ਪੁੱਤ ਕੰਮ ਕੀ ਕਰਨਾ?
ਕੰਮ ਜਿਹੜਾ ਮਿਲੂ ਉਹ ਕਰ ਲਾਂਗੇ।
ਠੀਕ ਆ। ਕੰਮ ਸਿੱਖਿਆ ਤੂੰ ਕੋਈ?
ਨਹੀਂ, ਮੈਂ ਸਿੱਖਿਆ ਤਾਂ ਨਹੀਂ ਕੋਈ, ਆਪਾਂ ਪਾਠ ਵਧੀਆ ਕਰ ਲਈਦਾ, ਪਾਠ ਦੀ ਡਿਊਟੀ ਮਿਲ ਜੇ।
ਜੇ ਹਾਂ, ਪਾਠ ਸੁਣਾ ਦੇ ਪੁੱਤ।
ਸੁਣਾਈਏ ਤੁਹਾਨੂੰ ਪਾਠ ਇੱਦਾਂ। ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰਤ ਸਦਾ ਸਮਾਲੇ।
ਹੱਥ ਜੋੜ ਲਾ।
ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਕਹੋ ਬਕਹੋ ਸਭ ਰਸਨ, ਦੀਜੈ ਪ੍ਰਾਨ ਕੋਰ ਰਹਾਉ। ਹਰ ਨਾਮੋ ਮੰਤਰ ਦਰਣਾਹਿ ਦਾ, ਕਟੇ ਹਉ ਮੈਂ ਰੋਗ। ਨਾਨਕ ਸਤਿਗੁਰੂ ਤਨਾ ਮਿਲਾਇਆ, ਜਨ ਤੁਰੇ ਪਿਆ ਸੰਜੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਇਹ ਤਾਂ ਬਹੁਤ ਵਧੀਆ ਤੂੰ
40 ਮੁਕਤਾਂ ਦੇ ਨਾਂ ਤੋਂ।
ਹਾਂਜੀ, ਤੁਹਾਨੂੰ 40 ਮੁਕਤਾਂ ਦੇ ਨਾਂ ਸੁਣਾਉਂਦੇ ਆ।
ਜੀ।
ਹੱਥ ਜੋੜ ਲਾ।
ਆਪਣਾ ਗੁਰਦੁਆਰਾ ਮੁਕਤਸਰ ਸਾਹਿਬ ਆ, ਗੁਰਦੁਆਰਾ ਟੁੱਟੀ ਗੰਢੀ ਦਰਬਾਰ ਸਾਹਿਬ, ਜਿੱਥੇ ਬਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ।
ਆਪ
ਮਾਘੀ ਦਾ ਮੇਲਾ ਲੰਘਿਆ, ਜਿੱਥੇ ਸੰਗਤਾਂ ਗਈਆਂ ਸੀ ਹੁਣ ਪਿੱਛੇ ਜੇ ਮਾਘੀ ਦਾ ਮੇਲਾ ਮੁਕਤਸਰ ਸਾਹਿਬ, ਜਿੱਥੇ ਬਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ। ਜੰਗ ਦੇ ਵਿੱਚ 40 ਸਿੰਘ ਪਹਿਲਾਂ ਚਲ ਗਏ ਸੀ, ਉਹਨਾਂ ਬਾਅਦ ਚ ਆਣ ਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਉਹਨਾਂ ਮੁਕਤੀ ਪ੍ਰਾਪਤ ਕੀਤੀ, ਬਦਾਵਾ ਪਾੜਿਆ ਗੁਰੂ ਗੋਬਿੰਦ ਸਿੰਘ ਨੇ। ਉਹਨਾਂ ਦੇ ਨਾਂ ਇੱਦਾਂ ਵਾ: ਭਾਈ ਮਹਾਂ ਸਿੰਘ, ਸ਼ਮੇਰ ਸਿੰਘ, ਸਾਧੂ ਸਿੰਘ, ਸਰਜਾ ਸਿੰਘ, ਸੁਹੇਲ ਸਿੰਘ, ਸੁਲਤਾਨ ਸਿੰਘ, ਸੰਤ ਸਿੰਘ, ਸੋਭਾ ਸਿੰਘ, ਹਰਸਾ ਸਿੰਘ, ਹਰੀ ਸਿੰਘ, ਕਰਨ ਸਿੰਘ, ਕਰਮ ਸਿੰਘ, ਕਾਲਾ ਸਿੰਘ, ਕੀਰਤ ਸਿੰਘ, ਕਿਰਪਾਲ ਸਿੰਘ, ਖੁਸ਼ਹਾਲ ਸਿੰਘ, ਗੁਲਾਬ ਸਿੰਘ, ਗੰਗਾ ਸਿੰਘ, ਗੰਡਾ ਸਿੰਘ, ਚਾਂਬਾ ਸਿੰਘ, ਜੋਗਾ ਸਿੰਘ, ਜਾਦੋ ਸਿੰਘ, ਜੰਗ ਸਿੰਘ, ਗਰਬਾਰਾ ਸਿੰਘ, ਦਰਬਾਰਾ ਸਿੰਘ, ਦਿਆਲ ਸਿੰਘ, ਦਿਲਬਾਗ ਸਿੰਘ, ਧਰਮ ਸਿੰਘ, ਧੰਨਾ ਸਿੰਘ, ਨਿਹਾਲ ਸਿੰਘ, ਨਿਧਾਨ ਸਿੰਘ, ਭਾਗ ਸਿੰਘ, ਬੂੜ ਸਿੰਘ, ਭੋਲਾ ਸਿੰਘ, ਭੰਗਾ ਸਿੰਘ, ਮਾਨ ਸਿੰਘ, ਮੱਝਾ ਸਿੰਘ, ਮਾਇਆ ਸਿੰਘ, ਰਾਏ ਸਿੰਘ, ਲਛਮਣ ਸਿੰਘ। ਹਾਂਜੀ, ਇਹ 40 ਮੁਕਤਿਆਂ ਦੇ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਕਿੱਦਾਂ ਇੱਕ ਗੁਣਾਂ ਦੀ ਗੁਠਲੀ ਸੀ ਬੱਚਾ, ਇੱਕ ਗੁਰੂ ਦਾ ਸਿੱਖ, ਗੁਰੂ ਦੀ ਬਾਣੀ ਨਾਲ ਜੁੜਿਆ ਹੋਇਆ ਸੀ ਬੱਚਾ। ਉਹਨੂੰ ਐਸੇ ਰਾਹ ਪਾਤਾ, ਉਹਨੂੰ ਐਸੇ ਹਾਲਾਤਾਂ 'ਚ ਲਿਆ ਕੇ ਖੜਾ ਕਰਤਾ ਅੱਜ ਵੀ ਉਹ ਆਪਣੇ ਆਪ ਤੋਂ ਵੀ ਬੇਮੁਖ ਹੋਇਆ ਖੜਾ। ਗੁਰੂ ਦਾ ਸਿੱਖ ਸੀ, ਅੰਮ੍ਰਿਤ ਛਕਿਆ ਹੋਇਆ ਤੇਰਾ, ਹਨਾ?
ਹਾਂਜੀ, ਅੰਮ੍ਰਿਤ ਛਕਿਆ ਹੈ ਮੇਰਾ, ਪਿੰਡ ਵਾਲਿਆਂ ਲਵਾਤਾ ਹੈ ਨਾ ਗਾਤਰਾ।
ਹਾਂ।
ਹਾਂਜੀ ਹਾਂਜੀ।
ਤੇ ਅੱਜ ਇੰਨੀ ਜਾਣੀ ਕਿ ਬੁੱਧੀ ਭ੍ਰਿਸ਼ਟ ਹੋਈ ਪਈ ਐ ਇਸ ਟਾਈਮ ਵੀ ਆਪਣੀ ਸੋਝੀ ਵੀ ਗਵਾਈ ਬੈਠਾ ਵੀਰਾ। ਇਹ ਤਾਂ ਰਾਤ ਵੀਰੇ ਨੂੰ 1 ਵਜੇ ਲੈ ਕੇ ਆਏ ਆ ਇੱਥੇ, ਆਏ ਨੂੰ ਦਵਾਈ ਦਵੂਈ ਦਿੱਤੀ, ਥੋੜਾ ਹੁਣ ਰਿਲੈਕਸ ਆ, ਸੈੱਟ ਆ ਹਜੇ ਤੇ, ਨਹੀਂ ਤਾਂ ਘਰੇ ਬੰਨਿਆ ਹੋਇਆ ਸੀ ਮੰਜਿਆਂ ਦੇ ਨਾਲ। ਤੇ ਅੱਜ ਸਾਡਾ ਇੱਕ ਸੁਨੇਹਾ ਜ਼ਰੂਰ ਸੁਣਿਓ ਸਾਰੇ ਭੈਣ ਭਰਾ। ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਆ ਬਹੁਤ ਨਵੇਂ ਨਵੇਂ ਮੁੰਡੇ ਕੁੜੀਆਂ ਬਲੌਗਰ ਬਣ ਰਹੇ ਨੇ, ਜਾਂ ਸੋਸ਼ਲ ਮੀਡੀਆ ਤੇ ਕੋਈ ਆਪਣੀਆਂ ਗੱਲਾਂ ਦੱਸਦੇ ਨੇ, ਕਿਸੇ 'ਚ ਕੋਈ ਗਾਉਣਾ, ਕਿਸੇ 'ਚ ਕੋਈ ਕਲਾ ਵਾ, ਤੇ ਕਈ ਇਹੋ ਜਿਹੀਆਂ ਕੋਈ ਸਿੱਧੀਆਂ ਪਿਆਰੀਆਂ ਗੱਲਾਂ ਕਰਦੇ ਨੇ, ਉਹਨਾਂ ਨੂੰ ਵੀ ਲੋਕ ਬਹੁਤ ਹਾਈਪ ਦਿੰਦੇ ਨੇ, ਉਹਨਾਂ ਨੂੰ ਵੀ ਲੋਕ ਬਹੁਤ ਸ਼ੇਅਰ ਕਰਦੇ ਨੇ। ਆਪਾਂ ਕਈ ਵਾਰੀ ਹਾਸੇ ਮਜ਼ਾਕ ਦੇ ਵਿੱਚ ਕੋਈ ਇਹੋ ਜਿਹੀ ਗੱਲ ਕਰਦੇ ਆ, ਅਸੀਂ ਕਮੈਂਟਾਂ ਦੇ ਵਿੱਚ ਕੁਝ ਇਹੋ ਜਿਹੇ ਸ਼ਬਦ ਲਿਖ ਦਿੰਦੇ ਆ, ਇਹੋ ਜਿਹੇ ਆਪਣੇ ਅੰਦਰਲੇ ਕੋਈ ਜਿਹੜੀ ਜ਼ਹਿਰ ਸਾਡੇ ਭਰੀ ਪਈ ਹੁੰਦੀ ਆ, ਉਹ ਸਾਹਮਣੇ ਵਾਲੇ ਦੇ ਉੱਪਰ ਢੇਰੀ ਕਰ ਦਿੰਦੇ ਆ। ਪਰ ਉਸ ਜ਼ਹਿਰ ਦਾ ਉਹ ਤੁਹਾਡੇ ਕਹੇ ਹੋਏ ਕੀਤੀਆਂ ਹੋਈਆਂ ਗੱਲਾਂ, ਕੀਤੇ ਹੋਏ ਮਜ਼ਾਕ ਬੰਦੇ ਦੀ ਜ਼ਿੰਦਗੀ 'ਚ ਕਿੱਦਾਂ ਜ਼ਹਿਰ ਘੋਲਦੇ ਆ, ਉਹ ਤੁਹਾਡੇ ਸਾਹਮਣੇ ਖੜਾ ਮਹਿੰਦਰ ਧਰਮਪ੍ਰੀਤ ਸਿੰਘ। ਧਰਮਪ੍ਰੀਤ ਦੀ ਜ਼ਿੰਦਗੀ ਦੇ ਵਿੱਚ ਵੀ ਉਹ ਹਾਲਾਤ ਬਣੇ। ਸੋਸ਼ਲ ਮੀਡੀਆ ਤੇ ਇਹ ਬੱਚਾ ਵੀ ਹੱਸਦਿਆਂ ਖੇਡਦਿਆਂ ਮਜ਼ਾਕ ਕਰਦਿਆਂ ਹੀ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ। ਪਰ ਅੱਜ ਨਾ ਤਾਂ ਇਹਦਾ ਕੋਈ ਆਪਣਾ ਪੇਜ ਆ, ਨਾ ਅੱਜ ਇਹਦੇ ਕੋਲੇ ਕੋਈ ਇਨਕਮ ਆ। ਨਹੀਂ ਤਾਂ ਜੇ ਆਪਦੇ ਨਾਂ ਤੇ ਇੱਕ ਪੇਜ ਚਲਾਈ ਜਾਂਦਾ ਇਕੱਲਾ, ਤਾਂ ਵੀ ਇਹ ਆਪਦੀ ਸੋਹਣੀ ਰੋਟੀ ਕਮਾਉਂਦਾ। ਪਰ ਇਹਨੂੰ ਵੱਡੇ ਮਗਰਮੱਛਾਂ ਨੇ ਆ ਕੇ ਹਾਈਜੈਕ ਕਰ ਲਿਆ, ਉਹ ਲੈ ਗਏ ਆਪਦੇ ਨਾਲ ਚੱਕ ਕੇ ਉੱਥੇ ਰੱਖਿਆ। ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਦੀ ਭਾਵਨਾ ਗਲਤ ਸੀ, ਉਸ ਟਾਈਮ ਸ਼ਾਇਦ ਉਹਨਾਂ ਦੀ ਭਾਵਨਾ ਸਹੀ ਰਹੀ ਹੋਣੀ ਆ, ਪਰ ਅੱਜ ਜਿਹੜੇ ਇਹਦੇ ਹਾਲਾਤ ਆ, ਚਾਹੇ ਉਹ ਡਿਪਰੈਸ਼ਨ ਜਾਣ ਕਰਕੇ ਹੋ ਗਏ, ਚਾਹੇ ਉਹਨਾਂ ਕਰਕੇ ਹੋ ਗਏ, ਅੱਜ ਇਹਨੂੰ ਲੋੜ ਆ ਸਪੋਰਟ ਦੀ, ਅੱਜ ਇਹਨੂੰ ਲੋੜ ਆ ਸਾਥ ਦੀ। ਜੇ ਉਹ ਸੱਚੇ ਮਨ ਨਾਲ ਸਹੀ ਤਰੀਕੇ ਨਾਲ ਲੈ ਕੇ ਗਏ ਸੀ ਇਹਨੂੰ, ਤੇ ਅੱਜ ਉਹਨਾਂ ਦਾ ਫਰਜ਼ ਬਣਦਾ ਸੀ ਇਸ ਪਰਿਵਾਰ ਦੇ ਨਾਲ ਖੜਨ ਦਾ। ਅੱਜ ਉਹ ਆ ਕੇ ਧਰਮਪ੍ਰੀਤ ਦਾ ਸਾਥ ਦਿੰਦੇ। ਧਰਮਪ੍ਰੀਤ ਦੇ ਹਾਲਾਤ ਕੀ ਬਣ ਗਏ ਆ, ਕਿੱਦਾਂ ਬਣ ਗਏ ਆ, ਕਿਉਂ ਬਣ ਗਏ ਆ, ਇਹ ਸਾਰੇ ਸਵਾਲਾਂ ਦਾ ਜਵਾਬ ਆ ਜਿਹੜਾ ਇਹਦਾ ਪਿਛਲਾ ਜੀਵਨ ਜਿਹੜਾ ਪਿਛਲੇ 5-7 ਸਾਲਾਂ 'ਚ ਆਪਾਂ ਦੇਖਿਆ, ਉਹਦੇ ਵਿੱਚੋਂ ਮਿਲਦਾ। ਕੁਛ ਫਿਕਰ ਨਾ ਕਰ ਤੂੰ, ਬਾਬਾ ਨਾਨਕ ਮਿਹਰ ਕਰੂਗਾ ਜੀ। ਤੇ ਬਸ ਸਾਡੀ ਤੇ ਇੱਕ ਇਹੀ ਬੇਨਤੀ ਹੈ ਜੀ ਵੀ ਥੋੜਾ ਜਿਹਾ ਧਿਆਨ ਰੱਖਿਆ ਜਾਵੇ। ਸੋਸ਼ਲ ਮੀਡੀਆ ਅੱਜ ਦੋ ਧਾਰੀ ਤਲਵਾਰ ਆ, ਹਨਾ, ਤੇ ਆਪਾਂ ਉਹਦੇ ਤੇ ਕਿਸੇ ਨਾਲ ਇੰਨੀ ਵੀ ਜ਼ਿਆਦਤੀ ਨਾ ਕਰੀਏ ਵੀ ਉਹਦੇ ਆਹ ਹਾਲਾਤ ਬਣ ਜਾਣ। ਮੁੱਖ ਮੰਤਰੀ, ਮੁੱਖ ਮੰਤਰੀ, ਮੁੱਖ ਮੰਤਰੀ ਕਹਿ ਕਹਿ ਕੇ ਵਿਚਾਰੇ ਨੂੰ ਪਹਿਲਾਂ ਤਾਂ ਇੰਨਾ ਉੱਪਰ ਚੱਕਤਾ, ਹੁਣ ਇਸ ਹਾਲਾਤ 'ਚ ਥੱਲੇ ਸੁੱਟਿਆ ਵੀ ਥੱਲੇ ਜ਼ਮੀਨ ਵੀ ਨਹੀਂ ਮਿਲੀ ਡਿੱਗਣ ਲਈ ਉਹਨੂੰ ਵਿਚਾਰੇ ਨੂੰ। ਤੇ ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਪਹੁੰਚਿਆ ਵਾ ਧਰਮਪ੍ਰੀਤ ਉਰਫ ਮੁੱਖ ਮੰਤਰੀ। ਅਰਦਾਸ ਕਰਿਓ ਬਸ, ਜਿਹੜੀਆਂ ਪਿੱਛੇ ਹੋ ਗਈਆਂ ਗੱਲਾਂ ਛੱਡ ਦਈਏ ਆਪਾਂ, ਇੱਕ ਅਰਦਾਸ ਕਰਿਓ ਇਸ ਬੱਚੇ ਵਾਸਤੇ, ਇਸ ਬੱਚੇ ਦੇ ਮਾਂ ਬਾਪ ਵਾਸਤੇ, ਛੋਟੀ ਭੈਣ ਵਾਸਤੇ। ਦੇਖੋ ਕਿੱਦਾਂ ਮਾਂ ਪਿਓ ਆਪਣੇ ਭੈਣ ਭਰਾ ਲਈ, ਇੱਕ ਭੈਣ ਕਿੰਨਾ ਸੁਪਨੇ ਸਜਾਉਂਦੀ ਹੈ, ਕਿੰਨੀਆਂ ਸਦਰਾਂ ਹੁੰਦੀਆਂ ਮਾਂ ਪਿਓ ਦੀਆਂ, ਕਿੰਨੀਆਂ ਸਦਰਾਂ ਜੁੜੀਆਂ ਹੁੰਦੀਆਂ ਪੁੱਤ ਨਾਲ ਵੀ ਮੈਂ ਵਿਆਹ ਪੁੱਤ ਦਾ ਕਰੂੰਗੀ, ਮੇਰਾ ਪੁੱਤ ਐ ਹੋਊ, ਮੇਰੀ ਨੂੰਹ ਆਊ। ਪਰ ਅੱਜ ਉਹ ਸਾਰਾ ਕੁਝ ਮਿੱਟੀ 'ਚ ਰੁਲਿਆ ਪਿਆ ਇਸ ਟਾਈਮ। ਜਿੱਥੇ ਉਸ ਘਰ ਦੇ ਵਿੱਚ ਵਾਹ ਵਾਹੀ ਕਰਨ ਵਾਲੇ ਲੋਕ ਆਉਂਦੇ ਸੀ, ਵਾਹ ਬਈ ਵਾਹ, ਵਾਹ ਬਈ ਵਾਹ, ਉੱਥੇ ਅੱਜ ਕੁੱਟਣ ਵਾਲੇ ਆਉਂਦੇ ਆ, ਉੱਥੇ ਅੱਜ ਮਾਰਨ ਵਾਲੇ ਆਉਂਦੇ ਆ ਵੀ ਇਹਨੂੰ ਕੁੱਟੋ ਮਾਰੋ। ਲੋਕ ਇਹ ਨਹੀਂ ਸਮਝਦੇ ਵੀ ਇਹਦੀ ਹਾਲਤ ਦੇਖੋ, ਪਤਾ ਨਹੀਂ ਉਹ ਲੋਕ ਮੈਂਟਲੀ ਅਪਸੈਟ ਆ ਜਾਂ ਡਿਪਰੈਸ਼ਨ 'ਚ ਆ, ਜਿਹੜੇ ਇਹਦੀ ਸਮੱਸਿਆ ਨੂੰ ਨਹੀਂ ਸਮਝ ਪਾ ਰਹੇ। ਇਸ ਕਰਕੇ ਸਾਡੀ ਬੇਨਤੀ ਹੈ ਭਾਈ, ਆਪਾਂ ਥੋੜਾ ਜਿਹਾ ਸੋਝੀ ਵਰਤੀਏ, ਆਪਣੀ ਸਮਝ ਵਰਤੀਏ, ਤੇ ਇੰਨੀ ਕੁ ਹੁਣ ਸਾਡੀ ਬੇਨਤੀ ਨੂੰ ਸੁਣ ਲਿਓ ਵੀ ਇਸ ਬੱਚੇ ਲਈ ਅਰਦਾਸ ਕਰ ਦਿਓ ਇੱਕ ਬਸ, ਵੀ ਇਹ ਹੁਣ ਠੀਕ ਹੋ ਕੇ ਆਪਣੇ ਮਾਂ-ਬਾਪ ਦੀ ਸੇਵਾ ਕਰੇ, ਆਪਣਾ ਜੀਵਨ ਅੱਗੇ ਵਧਾਵੇ। ਇੰਨੀ ਕੁ ਅਰਦਾਸ ਬੇਨਤੀ ਜ਼ਰੂਰ ਕਰਿਓ ਤੇ ਇੱਕ ਵੀਡੀਓ ਨੂੰ ਸ਼ੇਅਰ ਕਰ ਦਿਓ। ਸ਼ੇਅਰ ਕਰਨ ਦੇ ਨਾਲ ਤੁਹਾਡੀ ਕੀਤੀ ਹੋਈ ਸ਼ੇਅਰ ਵੀਡੀਓ ਸ਼ਾਇਦ ਕਿਸੇ ਐਸੇ ਇਨਸਾਨ ਤੱਕ ਪਹੁੰਚੇ।